ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਸਵੇਰ ਦਾ ਵਲੌਗ ਨਹੀਂ ਬਣਾਇਆ ਗਿਆ। ਸੋ ਸਵੇਰ ਦਾ ਅੱਜ ਬੁਖਾਰ ਚੜ ਗਿਆ ਸੀਗਾ, ਸੋ ਮੈਂ ਰੈਸਟ ਤੇ ਸੀਗਾ। ਸੋ ਇੱਧਰ ਚਾਚਾ ਨੀਲੂ ਜੀ ਵੀ ਜਾ ਰਹੇ ਆ। ਚਾਚਾ ਜੀ, ਅੱਜ ਕੱਲ੍ਹ ਭੱਜ ਰਹੇ ਹੋ?
ਲੰਗਰ ਚੱਲਦਾ ਸੀ ਇੱਥੇ?
ਮੂਵੀ ਚਲਾਈ ਜਾਂਦਾ, ਬਣਾਈ ਜਾਂਦਾ ਕਿ
ਹਾਂਜੀ, ਬਣਾਈ ਜਾਂਦੇ ਆ।
ਲੰਗਰ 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 ਬਸ ਛੱਡ ਕੇ
ਹਾਂ, ਚੱਲੀ ਜਾਂਦਾ।
ਹਾਂਜੀ ਚਾਚਾ, ਅੱਜ ਕੱਲ੍ਹ ਭੱਜ ਰਿਹਾ?
ਨਾ, ਮੇਰੇ ਕੋਲ ਟਾਈਮ ਨਹੀਂ ਨਾ।
ਹੈਲੋ ਹੈਲੋ ਕਰ ਦੋ।
Hello hello hello.
ਸੋ ਫਰੈਂਡਸ, ਆਪਾਂ ਜਾ ਰਹੇ ਹਾਂ ਚਾਚਾ ਜੀ ਨਾਲ ਗੁਰਦੁਆਰਾ ਸਾਹਿਬ।
ਹਾਂ ਹਾਂ ਹਾਂ,
ਸੋ ਸਵੇਰ ਦਾ ਤਾਂ ਵਲੌਗ ਸਟਾਰਟ ਨਹੀਂ ਕੀਤਾ ਸੀ। ਸੋ ਹੁਣ ਆਪਾਂ ਚਾਚਾ ਜੀ ਨਾਲ ਗੁਰਦੁਆਰਾ ਸਾਹਿਬ ਚੱਲੇ ਹਾਂ।
ਬਸ
ਇੱਧਰ ਰਾਜਵਿੰਦਰ ਸੇਠੀ ਜੀ ਬੈਠੇ ਆ। ਵਧੀਆ ਜੀ।
ਚੱਲ ਹੁਣ ਚੱਲ,
ਸੋ ਇੱਧਰ ਚਾਚਾ ਨੀਲੂ ਜੀ। ਸੋ ਗਾਈਜ਼, ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਚਾਚਾ ਜੀ ਨਾਲ। ਸੋ ਮਿਲਦੇ ਹਾਂ।
ਬ੍ਰੇਕ ਤੋਂ ਬਾਅਦ।
ਸੋ ਫਰੈਂਡਸ, ਪਹੁੰਚਣ ਵਾਲੇ ਆ।
ਅੱਧਾ ਅੱਧਾ ਪਚਾਮ ਤੇ ਜਾ ਦਿੱਤਾ
ਸੋ ਫਰੈਂਡਸ, ਪਹੁੰਚਣ ਵਾਲੇ ਆ ਗੁਰਦੁਆਰਾ ਸਾਹਿਬ। ਸੋ ਦਿਖਾਵਾਂਗੇ ਤੁਹਾਨੂੰ ਆਪਾਂ ਸਾਰਾ ਵਿਊ। ਸੋ ਬਣੇ ਰਹੋ ਵਲੌਗ ਦੇ ਨਾਲ। ਸਤਪਾਲ ਕਰਿਆਨਾ ਸਟੋਰ। ਸੋ ਇੱਧਰ ਬਰਾੜ ਕਰਿਆਨਾ ਸਟੋਰ। ਸੋ ਇੱਧਰ ਚਾਚਾ ਨੀਲੂ ਜੀ ਆ ਰਹੇ ਆ।
ਕਮਲਾ ਯਾਰ ਦਾ।
ਸੋ ਇੱਧਰ ਪਹੁੰਚ ਚੁੱਕੇ ਹਾਂ ਗੁਰਦੁਆਰਾ ਕਰੀਰ ਸਾਹਿਬ।
ਜੀ ਜੀ,
ਸੋ ਇੱਧਰ ਚਾਚਾ ਨੀਲੂ ਜੀ।
ਚੱਲੀ ਜਾਂਦੇ, ਤੁਰੇ ਜਾਂਦੇ।
ਚਾਚਾ ਜੀ, ਕੁਝ ਕਹਿਣਾ ਚਾਹੋਗੇ?
ਨਹੀਂ ਜੀ, ਬੋਲੋ। ਮੈਨੂੰ ਇਹ ਇਹ ਖੁਸ਼ੀ ਆ ਕਿ ਤੁਹਾਡਾ ਯਾਰ ਬਹੁਤ ਵਧੀਆ ਹੈ।
ਸੋ ਇੱਧਰ ਆਪਣੇ ਪਿੰਡ ਵਾਲਾ ਗੁਰਦੁਆਰਾ ਸਾਹਿਬ।
ਕਹਿੰਦੇ ਆ ਜੀ, ਬੋਲੋ।
ਫਰੈਂਡਸ, ਇੱਧਰ ਦੇਖ ਸਕਦੇ ਹੋ, ਇੱਧਰ ਗੁਰਦੁਆਰਾ ਸਾਹਿਬ ਨਵਾਂ ਸਾਹਿਬ ਨਵਾਂ ਬਣਿਆ ਵਾ। ਸੋ ਇੱਧਰ ਚਾਚਾ ਨੀਲੂ ਜੀ ਪਹੁੰਚ ਚੁੱਕੇ ਆ। ਫਰੈਂਡਸ, ਇੱਧਰ ਲੰਗਰ ਲੰਗਰ ਬਣਨ ਦੀ ਪੂਰੀ ਤਿਆਰੀ ਹੋ ਰਹੀ ਆ। ਸੋ ਇੱਧਰ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ। ਸੋ ਇੱਧਰ ਗੁਰਦੁਆਰਾ ਸਾਹਿਬ ਨਵਾਂ ਬਣਿਆ ਵਾ। ਸੋ ਫਰੈਂਡਸ, ਇੱਧਰ ਲੰਗਰ ਦੀ ਪੂਰੀ ਤਿਆਰੀ ਆ।
ਅਸੀਂ ਤਾਂ ਬਣਾ ਕੇ ਇਹਦੇ ਅੱਗੇ ਰੱਖ ਦੇਣਾ ਸਮਾਨ।
ਹਾਂਜੀ ਹਾਂਜੀ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਨਵਾਂ ਬਣਿਆ। ਸੋ ਇੱਧਰ ਲੰਗਰ ਲੰਗਰ ਦੀ ਤਿਆਰੀ ਹੋ ਰਹੀ ਆ। ਸੋ ਇੱਧਰ ਚਾਚਾ ਨੀਲੂ ਜੀ ਲੰਗਰ ਛਕ ਰਹੇ ਆ।
ਬਣਾ ਲਓ, ਬਣਾ ਲਓ, ਸਵਾਰ ਕੇ ਬਣਾ, ਸਵਾਰ ਕੇ, ਸਵਾਰ ਕੇ ਇੱਧਰ ਨੂੰ ਕਰ ਐਨ।
ਸੋ ਫਰੈਂਡਸ, ਗੁਰਦੁਆਰਾ ਸਾਹਿਬ ਚਾਚਾ ਜੀ ਨੂੰ ਲੰਗਰ ਛਕਾਉਣ ਆਏ ਸੀਗੇ। ਸੋ ਇੱਧਰ ਦੇਖ ਸਕਦੇ ਹੋ ਆਪਣੇ ਪਿੰਡ ਦਾ ਦੂਸਰਾ ਛੱਪੜ। ਸੋ ਇੱਧਰ ਲੰਗਰ ਹਾਲ। ਸੋ ਤੁਸੀਂ ਦੇਖ ਸਕਦੇ ਹੋ ਸਾਰਾ ਵਿਊ। ਇੱਧਰ ਨਾਲ ਪ੍ਰਾਇਮਰੀ ਸਕੂਲ ਆ, ਪਰਲੇ ਪਾਸੇ ਸੀਨੀਅਰ ਸੈਕੰਡਰੀ ਸਕੂਲ ਆ। ਆਹ ਤੁਸੀਂ ਦੇਖ ਸਕਦੇ ਹੋ ਗਾਈਜ਼, ਧੁੰਦ ਬਹੁਤ ਹੀ ਜ਼ਿਆਦਾ ਪੈ ਰਹੀ ਆ। ਆਹ ਤੁਸੀਂ ਸਾਰਾ ਵਿਊ ਦੇਖ ਸਕਦੇ ਹੋ ਆ ਮੇਰੇ ਪਿੰਡ ਦਾ। ਇੱਧਰ ਚਾਚਾ ਜੀ ਬਰਤਨ ਸਾਫ਼ ਕਰ ਰਹੇ ਆ।
ਸੇਵਾ ਕਰੀ ਜਾਂਦੇ ਆ।
ਸੋ ਆਹ ਤੁਸੀਂ ਦੇਖ ਸਕਦੇ ਹੋ ਗਾਈਜ਼। ਸੋ ਹਾਂਜੀ ਮਿੱਤਰੋ, ਇੱਧਰ ਸਾਡੇ ਨਾਲ ਮਿਸ਼ਰੀ ਜੀ ਵੀ ਜਾ ਰਹੇ ਆ। ਹਾਂਜੀ ਮਿਸ਼ਰੀ ਜੀ, ਕੁਝ
ਮੂਹਰੇ ਠੰਡ ਹੈ,
ਬਾਏ ਬਾਏ ਬਾਏ।
ਕਹਿਣਾ ਚਾਹੋਗੇ?
ਨਹੀਂ ਨਹੀਂ, ਕੁਛ ਨਹੀਂ, ਆਪਾਂ ਕਹਿਣਾ ਚਾਹਾਂਗੇ ਅੱਜ ਧੁੰਦ ਬਹੁਤ ਆ।
ਕੁਛ ਨਹੀਂ ਕਹਿਣਾਗਾ ਜੀ, ਕੁਛ ਨਹੀਂ ਕਹਿ ਸਕਦੇ।
ਬਸ ਹੋਰ ਕੁਛ ਨਹੀਂ।
ਸੋ ਹਾਂਜੀ, ਹੁਣ ਜਾ ਰਹੇ ਆ ਆਪਾਂ ਘਰੇ। ਸੋ ਘਰ ਦਾ ਕਿਵੇਂ ਦਾ ਵਿਊ ਰਹਿੰਦਾ, ਆਪਾਂ
ਬੈਂਟੀ ਮਾਰੀ।
ਘਰ ਦਾ ਹੁਣ ਨਜ਼ਾਰੇ ਘਰੇ ਮੈਂ ਲਓ ਤੇ।
ਤੁਹਾਨੂੰ ਸਾਰਾ ਦਿਖਾਵਾਂਗੇ। ਇੱਧਰ ਚਾਚਾ ਨੀਲੂ ਜੀ ਵੀ ਜਾ ਰਹੇ ਆ।
ਵਲੌਗ ਵੇਖਦਾ ਨਾ ਆਪਣੇ?
ਘਰ ਥੋੜਾ ਦੇਸੀ ਹੈ ਨਾ।
ਸੋ ਇੱਧਰ ਗਾਈਜ਼ ਜਾ ਰਹੇ ਆ ਘਰੇ।
ਆ ਮੁੰਡਾ ਆ ਮੁੰਡਾ ਚੱਕ ਕੇ ਲੈ ਗਿਆ।
ਸੋ ਅੱਜ ਦਾ ਆਪਣਾ ਵਲੌਗ ਕਿੱਦਾਂ ਦਾ ਰਹਿੰਦਾ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਆ ਇਹਨੇ ਚੱਕ ਕੇ ਲੈ ਜਾਣਾ।
ਉਹ ਕਿਵੇਂ ਆ?
ਕਿਉਂ ਬਾਬਾ ਹੁਣ ਤੇ ਕੀ ਜਾਂਦਾ?
ਸੋ ਹਾਂਜੀ ਦੋਸਤੋ, ਇੱਧਰ ਆਪਾਂ ਬੈਠੇ ਸੀ ਬਾਈ ਰਾਜਵਿੰਦਰ ਸੇਠੀ ਜੀ ਨਾਲ। ਸੋ ਬਾਈ ਜੀ ਦੀ ਦੁਕਾਨ ਆ ਦਰਵਾਜ਼ਾ ਜੀ ਦੇ ਸਾਹਮਣੇ ਆ। ਸੋ ਬਾਈ ਜੀ ਦੀ ਦੁਕਾਨ ਤੇ ਵੱਧ ਤੋਂ ਵੱਧ ਵਿਜ਼ਿਟ ਕਰਿਆ ਕਰੋ। ਸੋ ਵਲੌਗ ਦੇ ਨਾਲ ਆਪਣੇ ਨਾਲ ਬਣੇ ਰਹੋ। ਸੋ thank you friends, ਆਪਾਂ ਪਹੁੰਚਣ ਲੱਗੇ ਆ ਘਰੇ। ਸੋ ਇੱਧਰ ਹੈਲੋ, ਚਾਚਾ ਨੀਲੂ ਜੀ ਦੇ ਘਰੇ ਪਹੁੰਚ ਚੁੱਕੇ ਆ। ਇੱਧਰ ਆਪਣਾ ਘਰ ਆ। ਸੋ ਚਾਚਾ ਨੀਲੂ ਜੀ ਅੱਗ ਬਾਲਣ ਦੀ ਤਿਆਰੀ 'ਚ ਆ। ਚਾਚਾ ਜੀ ਅੱਜ ਠੰਡ ਮਨਾ ਰਹੇ ਹੋ?
ਹਾਂਜੀ।
ਕੱਲ ਤਾਂ ਕਹਿੰਦੇ ਸੀ ਪਾਲਣ ਨੇੜੇ ਨਹੀਂ ਲੱਗਦਾ। ਹਾਂਜੀ, ਕੱਲ ਤਾਂ ਕਹਿੰਦੇ ਸੀ ਪਾਲਣ ਨੇੜੇ ਨਹੀਂ ਲੱਗਦਾ।
ਹੈਂ? ਪਤਾ ਨਹੀਂ, ਪਤਾ ਨਹੀਂ, ਸਮਝ ਲੱਗੀ।
ਪਤਾ ਨਹੀਂ, ਅੱਜ ਅੱਗ ਬਾਲਣ ਦੀ ਤਿਆਰੀ ਆ ਫਰੈਂਡਸ।
ਅੱਜ ਹੈਗੇ ਵੀ ਠੰਡ।
ਫਰੈਂਡਸ ਇੱਧਰ ਆਏ ਸੀ ਆਪਣਾ ਭਾਣਜਾ। ਸੋ ਇੱਧਰ ਵਾਈਫ। ਸੋ ਭਾਣਜਾ ਲੈਣ ਆਇਆ ਸੀ ਬਾਈ ਜੀ ਨੂੰ। ਸੋ ਬਾਈ ਜੀ ਦਾ ਅੱਜ ਮਸ਼ੀਨ ਤੇ ਲਾਸਟ ਦਿਨ ਆ, ਇਸ ਕਰਕੇ ਭਾਣਜਾ ਉਹਨੂੰ ਲੈਣ ਆਇਆ ਸੀਗਾ ਆਪਣੇ ਪਿੰਡ। ਸੋ ਇੱਧਰ ਆਪਣਾ ਭਾਣਜਾ ਖੇਡ ਰਿਹਾ ਵਾ ਗੇਮਸ। ਸੋ ਇੱਧਰ ਸਾਡਾ ਮਨੂ। ਸੋ ਹਾਂਜੀ ਫਰੈਂਡਸ, ਹੁਣ ਕਰਨ ਲੱਗੇ ਹਾਂ ਡਿਨਰ। ਸੋ ਮੈਨੂੰ ਅੱਜ ਫੀਵਰ ਹੋ ਗਿਆ ਸੀਗਾ। ਸੋ ਇੱਧਰ ਡਿਨਰ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ। ਡਿਨਰ ਦੇ ਵਿੱਚ ਆਪਣੇ ਮੱਛੀ, ਇੱਧਰ ਕੱਦੂ ਦੀ ਦਾਲ, ਇੱਧਰ ਕੋਫਤਿਆਂ ਦੀ ਦਾਲ। ਸੋ ਇੱਧਰ ਮੰਮੀ ਤੇ ਮਨੂ ਲਾੜ ਵੱਡੀਆਂ ਕਰ ਰਹੇ ਆ। ਸੋ ਇੱਧਰ ਵਾਈਫ। ਸੋ ਇੱਧਰ ਛੋਟਾ ਭੀਮ ਚੱਲ ਰਿਹਾ ਵਾ। ਸੋ ਮਿਲਦਾ ਡਿਨਰ ਕਰਕੇ। ਅੱਜ ਵਲੌਗ ਦੀ ਐਂਡਿੰਗ ਕਰ ਦਿੰਦੇ ਹਾਂ ਗਾਇਜ਼। ਅੱਜ ਵਲੌਗ ਬਹੁਤ ਹੀ ਜ਼ਿਆਦਾ ਛੋਟਾ ਸੀਗਾ। ਸੋ ਹਾਂਜੀ ਫਰੈਂਡਸ, ਆਹ ਸੀ ਆਪਣਾ ਅੱਜ ਦਾ ਵਲੌਗ। ਸੋ ਵਲੌਗ ਨੂੰ ਕਰ ਦਿਓ like, share, comment. Take care ਸਾਰਿਆਂ ਨੂੰ।